ਕਿ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਕੇਂਦਰ ਨੂੰ ਸਾਰੇ ਦੇਸ਼ ਨੂੰ ਪਤਾ ਲੱਗੇ ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ ਅੱਜ ਉਹ ਪੰਜਾਬ ਦੇ ਕੀ ਹਾਲਾਤ ਆ ਇਸਰਅਲ ਇੱਕ ਹੀ ਸੀਰੀਅਸ ਸਿਚੁਏਸ਼ਨ ਹੈ ਕਿ ਚੀਫ ਮਿੰਿਸਟਰ ਹੈਜ਼ ਰਿਟਨ ਟੂ ਪ੍ਰਾਈਮ ਮਿੰਿਸਟਰ Punjab has been devastated by floods, Thus then Hoges the Prime Minister is not giving time. And he's giving time to a nominated governor. The Prime Minister coming to Punjab and saying to one of my clique that don't you know Hindi? Can Prime Minister dare to go in Tamil Nadu and say

ਉਨੇ ਕਿਹਾ ਕਿ ਥਿਸ ਇਜ਼ ਵਾਂਸ ਇਨ ਅ 1000 ਇਅਰਸ ਕਿ ਐਚਾਂ ਦੀ ਘਟਨਾ ਕਲਾਊਡ ਬਰਸ ਹੋਈ ਸੀ ਕਿ ਹਜ਼ਾਰ ਸਾਲਾਂ ਦੇ ਵਿੱਚ ਕਦੀ ਇੱਕ ਵਾਰੀ ਹੁੰਦੀ ਹੈ ਨਾਓ ਸਰ ਵੀਅਰ ਫਿਰ ਥੇਅਰ ਇਜ਼ ਅ ਕਿਊਟ ਸਰ ਕਲਾਈਮੇਟ ਚੇਂਜ ਸਰ ਕਲਾਊਡ ਬਰਸ ਹੋ ਰਹੇ ਨੇ ਸੈਕਟਰੀਆ ਸਾਰਾ ਡੁੱਬ ਗਿਆ ਸੀ ਸਰ ਆ ਸਾਰਾ ਡੁੱਬ ਗਿਆ ਸੀ ਕਲਾਊਡ ਐਂਡ ਸਰ ਥਿਸ ਇਜ਼ ਮੋਰ ਈਵਨ ਚੈਲੰਜ ਥਿਸ ਰਿਪੋਰਟ ਸੇਜ਼ ਕਿ ਕਦ ਕਰ ਕਦੀ ਹੜ ਆਣਗੇ ਤੇ ਕਦੀ ਡਰਾਟ ਸੁੱਕਾ ਪਊਗਾ ਸਾਨੂੰ ਇਹਦੇ ਤੇ ਇਹਦੇ ਤੇ ਥਿਸ ਹਾਊਸ ਸ਼ੂ ਡਿਸਕਸ ਔਨ ਥਿਸ 2024 ਸਰ 2018 ਸਰ ਸੋਕਾ ਪਿਆ 19 ਛੜਾ ਹੈ 23 ਛੜਾ ਹੈ 2400 ਕਾ ਸਰ ਵਾਟ ਅਬਾਊਟ ਨੈਕਸਟ ਈਅਰ ਕਰੀ ਦੇ ਵਿੱਚ ਕੀ ਹੈ ਸਰ ਸਾਈਡਾਂ ਦੇ ਹੁਣ ਕੀ ਹੱਲ ਕੀ ਹੈ ਸਰ ਜਿੰਨੇ ਸਰ ਇਨ ਕੈਚਮੈਂਟ ਏਰੀਆ ਮੈਨੂੰ ਆਪਣੇ ਇਲਾਕੇ ਦਾ ਪਤਾ ਇਸ ਕਰਕੇ ਨਹੀਂ ਪਠਾਨਕੋਟ ਸਰ ਇਹ ਸਾਰਾ ਪਾਣੀ ਉੱਤੋਂ ਆਉਂਦਾ ਹੈ ਇੰਨੀ ਵੱਡੀ ਤਰਿਕਸਾਲ ਬਰਸਾਤ ਹੋਵੇ ਕਸੌਲ ਤਾਂ ਉਹਦਾ ਜਿਹੜਾ ਪਾਣੀ ਅਲਟੀਮੇਟਲੀ ਸਾਨੂੰ ਆ ਕੇ ਸਾਡੇ ਵੀ ਤੇ ਮੈਂ ਵੀ ਦੱਸ ਦਵਾਂ ਸਰ ਗੋਬਿੰਦ ਸਾਗਰ ਰੈਜ਼ਰਵਾਇਰ ਦੇ ਵਿੱਚ ਇੰਨਾ ਪਾਣੀ ਹੈ ਤੇ ਹੋਰ ਅੱਜ ਡੈਮ ਹੈ ਜਿਹੜਾ ਉਹ ਸਰ 1690 ਫੁੱਟ ਖੁੱਦੀ ਹੁੰਦੀ ਸੀ ਕੈਪੈਸਿਟੀ ਅੱਜ ਉਹ 1675 ਦੇ ਉੱਤੇ ਵੀ ਉਹ ਜਿਹੜਾ ਡੈਮ ਉਹਦੀ ਡਿਫਲੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਸਟ੍ਰੈਸਿਸ ਆ ਜਾਂਦੇ ਉਹ ਥੱਲੇ ਸੈਟਿੰਗ ਉਹਦਾ ਜਿਹੜਾ ਡਿਜ਼ਾਈਨ ਹੈ ਉਹ ਇਦਾਂ ਕਿ ਸਾਰਾ ਸੈਡੀਮੈਂਟ ਉਹਦੇ ਸਿੱਧੇ ਆ ਕੇ ਉਹਦੇ ਵਾਲ ਤੇ ਵੱਜ ਰਿਹਾ ਥੇ ਆਰ ਨਾਟ ਵਰਕਿੰਗ ਔਨ ਇਟ ਮੈਂ ਸਰ ਰਿਸਰਚ ਕਰ ਰਿਹਾ ਸੀ 1954 55 ਉਹ ਡੈਮ ਬਣ ਰਿਹਾ ਸੀ ਇਸੇ ਵਿਧਾਨ ਸਭਾ ਦੀ ਕਮੇਟੀ ਹੁੰਦੀ ਸੀ ਉਹ ਜਾ ਕੇ ਵਿਜ਼ਿਟ ਕਰਦਾ ਅੱਜ ਸੰਸਦ ਲੋਡ ਹੈ ਉਹ ਕਮੇਟੀ ਬਣਾਈ ਉਹਨਾਂ ਨੂੰ ਬੁਲਾਈਏ ਤੇ ਪੁੱਛੀਏ ਤੇ ਇਦਾਂ ਹੀ ਜਿੰਨਾ ਇਨਕੈਚਮੈਂਟ ਏਰੀਆ ਹੈ ਡੈਮਸ ਦਾ ਉੱਥੇ ਸਰ ਹੋਰ ਡੈਮ ਪ੍ਰਪੋਜ਼ ਸਿਗੇ ਪਰ ਉਹ ਕਦੇ ਬਣਾਈ ਨਹੀਂ ਗਏ ਡੀ ਬੀਬੀਐਮਪ ਅਗਰ ਚਿੰਨਾ ਇਨਕੈਚਮੈਂਟ ਪਹਾੜਾਂ ਦੇ ਏਰੀਆ ਅਗਰ ਉੱਥੇ ਚੈੱਕ ਡੈਮਸ ਬਣ ਜਾਣਗੇ ਤਾਂ ਇੱਕ ਤਾਂ ਸੈਡੀਮੈਂਟ ਆਣਾ ਰੁਕ ਜਾਊਗਾ ਪਲੱਸ ਜਿਹੜੇ ਇਨਫਲੋਸ ਐ ਇੱਕ ਘੰਟਿਆਂ ਦੇ ਵਿੱਚ ਹੀ 2-2 ਲੱਖ ਕਿਉਂ ਸਿੱਕ ਪਾਣੀ ਆ ਜਾਂਦਾ ਤਾਂ 4-4 ਫੁੱਟ ਡੈਮ एकदम ਭਰ ਜਾਂਦਾ ਉਹ ਜਿਹੜੇ ਇਨਫਲੋਸ ਐ ਉਹ ਮੈਨੇਜ ਹੋ ਸਕਦੇ ਆ ਜਿਵੇਂ ਸਾਡੇ ਇੱਥੇ ਮੇਰੇ ਹਲਕੇ ਦੇ ਵਿੱਚ ਸਵਾ ਇੱਕ ਨਦੀ ਐ ਉੰਨੇ ਤੋਂ ਆਂਦੀ ਐ ਚਰਨ ਗੰਗਾ ਇੱਕ ਖੱਡਾ ਜੋ ਲੈਣਾ ਦੇਵੀ ਦੇ ਏਰੀਆ ਤੋਂ ਆਂਦੀ ਐ ਇੱਦਾਂ ਸਰਸਵਈ ਇਤਿਹਾਸਿਕ ਸਰਤਾ ਜਿੰਨੂ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਿਆ ਸੀ ਉਹ ਨਾਲਾਗੜ੍ਹ ਢੇਰੀ ਤੋਂ ਅੰਦਰ ਸਟਿੰਨਾ ਦੇ ਵਿੱਚ ਲੱਖ ਲੱਖ ਡੇਢ ਡੇਢ ਲੱਖ ਕਿਉਂ ਸੀ ਪਾਣੀ ਆ ਜਾਂਦਾ ਜਦੋਂ ਬਰਸਾਤ ਹਿਮਾਚਲ 'ਚ ਹੁੰਦੀ ਹੈ ਉਹਦੇ 'ਚ ਅਸੀਂ ਕੀ ਕਰ ਸਕੀ ਹੁਣ ਉਹਦੇ ਵਿੱਚ ਇਹ ਰਿਪੋਰਟਸ ਹੈ 2017-18 'ਚ BBMP ਨੇ ਸਟੱਡੀ ਕਰਾਈ ਸੀ ਕਿ ਉੱਥੇ ਚੈੱਕ ਡੈਮਸ ਬਣਨੇ ਚਾਹੀਦੇ ਕਦੇ ਬਣਾਈ ਨਹੀਂ